ਹਾਂਜੀ ਸਾਥਰੀਆ ਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਗੱਲਬਾਤ ਦਾ ਆਪਣਾ ਟੌਪਿਕ ਹੈਗਾ ਵਾ ਜੀ ਪੇਪਰਾਂ ਬਾਰੇ ਗੱਲਬਾਤ ਕਰਾਂਗੇ ਪੇਪਰ ਕਿੱਥੇ ਕਿੱਥੇ ਨਿਕਲ ਰਿਹਾ ਕਿਹੜੇ ਕਿਹੜੇ ਪੇਪਰ ਨਿਕਲ ਰਹੇ ਆ ਅਪੁਆਇੰਟਮੈਂਟਾਂ ਬਾਰੇ ਗੱਲਬਾਤ ਕਰਾਂਗੇ ਉਦੇ ਪੈਸਿਆਂ ਬਾਰੇ ਗੱਲਬਾਤ ਕਰ ਲਾਂਗੇ ਅਪਾਇੰਟਮੈਂਟਾਂ ਦੇ ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਵੀਜ਼ੇ ਬਾਰੇ ਜਿਆਦਾ ਚਿਰ ਨਾ ਦੇਖ ਕਰਦੇ ਆ ਵੀਡੀਓ ਨੂੰ ਸਟਾਰਟ ਪਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜਰੂਰ ਕਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਹਾਲ ਤੇ ਸੈੱਟ ਕਰ ਲਓ ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੋਈ ਕੁਝ ਸਿੱਖ ਸਕੋ ਤੇ ਕੋਈ ਸਿਖਾ ਸਕੋ ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰ ਫੋਲੋ ਨਿਕ ਤੁਹਾਨੂੰ ਜਾਕੀ ਇੰਸਟਾਗ੍ਰam ਤੇ ਵੀ ਫੋਲੋ ਕਰ ਲਵੋ ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੀ ਆਪਾਂ ਤੁਹਾਨੂੰ ਜਵਾਬ ਜਰੂਰ ਦਵਾਂਗੇ ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ ਉਧ ਹੱਲਾ ਪਏ ਕੱਢ ਕੇ ਜਿਨਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ ਮੈਂ ਉਸਤੇ ਪੋਸਟਾਂ ਵੀ ਪਾਈਆਂ ਤੁਸੀਂ ਮੈਨੂੰ ਪੋਸਟ 'ਤੇ ਲੇ ਕਮੈਂਟ ਕਰ ਦੋ ਭਾਵੇਂ ਕੱਲਾ ਹੈਲੋ ਦਾ ਕਮੈਂਟ ਕਰ ਦੋ ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ ਤਾਂ ਜੋ ਆਪਾਂ ਗੱਲਬਾਤ ਕਰ ਸਕੀਏ ਰਿਪਲਾਈ ਥੋੜਾ ਜਿਹਾ ਲੇਟ ਵੀ ਹੋ ਸਕਦਾ ਕੋਈ ਚੱਕਰ ਨੇ ਕਿਉਂਕਿ ਮੈਨੂੰ ਮੈਸੇਜ ਥੋੜੇ ਜਿਹਾ ਜ਼ਿਆਦਾ ਆਉਂਦੇ ਆ ਜਿਸ ਕਰਕੇ 1-2 ਦਿਨ ਲੱਗ ਜਾਣਗੇ ਪਰ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗਾ ਪਰ ਜਿਹੜੇ ਵੀਰਾਂ ਦਾ ਮੈਨੂੰ ਇੱਕ ਵਾਰ ਮੈਸੇਜ ਆ ਗਿਆ ਰਿਪਲਾਈ ਮੈਂ ਜ਼ਰੂਰ ਕਰੂੰਗਾ ਉਸ ਵੀਰ ਦਾ ਖਾਲੇ ਬੇਪਤਾ ਨਿਕਲਨੇ ਸਟਾਰਟ ਹੋ ਗਈ ਸੀ 1 ਮੰਥ ਹੋ ਗਿਆ ਵਾ ਤਕਰੀਬਨ 1 ਮੰਥ ਹੋ ਹੀ ਗਿਆ ਪੇਪਰ ਨਿਕਲਦੇ ਆਣੋਂ ਪਰ ਜਿਹੜੇ ਸਾਲਵਾਰ ਦੇ ਡੋਮੈਸਟਿਕ ਪੇਪਰ ਸੀ ਇਹ ਨਿਕਲਨੇ ਨਹੀਂ ਸਟਾਰਟ ਹੋਏ ਸੀ ਪਹਿਲਾਂ ਪਰ ਹੁਣ ਪਿਛਲੇ ਵੀਕ ਜਿਹੜੇ ਆ ਇਹ ਵੀ ਪੇਪਰ ਨਿਕਲਨੇ ਸਟਾਰਟ ਹੋ ਗਿਆ ਮੈਨੂੰ ਮੈਸੇਜ ਆਇਆ ਮੇਰੇ ਤੋਂ ਸਾਡਾ ਟਾਈਮ ਨਹੀਂ ਹੈਗਾ ਜਿਸ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ ਪਰ ਜਿਹੜੇ ਹੁਣ ਪੇਪਰ ਡੋਮੈਸਟਿਕ ਹੈ ਤੇ 9 ਮੰਥ ਵਾਲੇ ਦਾ 9 ਮੰਥ ਵਾਲੇ ਤਾਂ ਪਹਿਲਾਂ ਨਿਕਲਦੇ ਪੈਸੀ ਡੋਮੈਸਟੀ ਤੇ ਸਾਲ ਵਾਲੇ ਇਹ ਵੀ ਨਿਕਲਨੇ ਹੁਣ ਜਿਹੜੇ ਆ ਸਟਾਰਟ ਹੋ ਚੁੱਕੇ ਆ 1 ਵੀਕ ਹੋ ਗਿਆ ਵਾ ਟਾਈਮਿੰਗ ਜਿਹੜੀ ਆ 9 ਵਜੇ ਕੇ 1 ਮਿੰਟ ਤੇ ਵੀ ਨਿਕਲੇ ਆ ਕਈਆਂ ਦੇ ਪੇਪਰ ਕਈਆਂ ਦੇ 9 ਵਜੇ ਕੇ 2 ਮਿੰਟ ਤੇ ਕੁਝ ਸੈਕਿੰਡ ਤੇ ਵੀ ਪੇਪਰ ਜਿਹੜੇ ਆ ਨਿਕਲੇ ਆ ਬਾਕੀ ਟਾਈਮਿੰਗ ਕੁਝ ਮੈਣੀ ਰੱਖ ਦੀ ਤੇ ਟੈਂਸ਼ਨ ਨਾ ਲਾਓ ਜੇਕਰ ਤੁਹਾਡੇ ਟਾਈਮਿੰਗ 9 ਵਜੇ 0 ਮਿੰਟ ਤੇ ਕੁਝ ਸੈਕਿੰਡ ਵੀ ਆ ਤੁਸੀਂ ਫਿਰ ਟੈਂਸ਼ਨ ਨਾ ਲਾਓ ਤੁਹਾਡੇ ਪੇਪਰ ਵੀ ਨਿਕਲਣਗੇ ਪਾਸ ਥੋੜੀ ਜੀ ਵੇਟ ਕਰੋ ਸਬਰ ਕਰੋ ਮਾੜਾ ਜਆ ਪੇਪਰ ਨਿਕਲਣਗੇ ਕਿਉਂਕਿ ਪੇਪਰ ਹੋਣ ਨਿਕਲਨੇ ਸਟਾਰਟ ਹੋਏ ਆ ਹੁਣ ਚੱਲੀ ਜਾਣਾ ਪ੍ਰੋਸੈਸੇ ਦੇ ਪੇਪਰਾਂ ਦਾ ਵੀ ਕਿਹੜੇ ਪੇਪਰ ਆ ਇਹ ਨਿਕਲੀ ਜਾਣੇ ਆ ਲਗਾਤਾਰ ਜਿਵੇਂ ਪਹਿਲਾਂ 9 ਮੰਥ ਹੌਣ ਥੋੜੀ ਜਿਹਾ ਸਪੀਡ ਸਲੋ ਹੋ ਗਈ ਕਿਉਂਕਿ ਨਾਰਮਲੀ ਗੱਲ ਵਾਕੀ ਕੋਟਾ ਉਹ ਪੂਰਾ ਹੋਣ ਚਾਹ ਕਰਤੇ ਜਦੋਂ ਕਿ ਕਿਹੜੀ ਉਹ ਸਪੀਡ ਸਲੋ ਹੋ ਗਈ ਹੈ ਪਰ ਪੇਪਰ ਉਹ ਵੀ ਨਿਕਲ ਰਿਹਾ ਹੱਲੇ ਪੇਪਰ ਕਿਹੜੀ ਸਾਈਡ ਤੋਂ ਨਿਕਲ ਰਿਹਾ ਹੈ 9 ਮੰਥ ਵਾਲੇ ਪੇਪਰ ਆ ਉਹ ਨਿਕਲਦੇ ਪਿਆ ਰਗੂਸਾ ਤੋਂ ਐ ਨਾਪੋਲੀ ਤੋਂ ਠੀਕ ਆ ਇਧਰਲੀ ਸਾਈਡ ਤੋਂ ਪੇਪਰ ਜਿਹੜੇ ਆ ਰੋਮ ਤੋਂ ਪੇਪਰ ਨਿਕਲਦੇ ਪਿਆ 9 ਮੰਥ ਵਾਲੇ ਤੇ ਜਿਹੜੇ ਹੈਗੇ ਆ ਸਾਲ ਪੇਪਰ ਇਹ ਨਿਕਲਦੇ ਪਿਆ ਐ ਜਨੋਵਾ ਤੋਂ ਰਗੂਸੇ ਉੱਪਰ ਨਿਕਲਦੇ ਪਏ ਥੋੜੇ ਮੋٹے ਉਸ ਤੋਂ ਬਾਅਦ ਨਿਕਲਦੇ ਪਏ ਆ ਨਾਹਪੋਲੀ ਤੋਂ ਪੇਪਰ ਨਿਕਲਦੇ ਪਏ ਆ ਲੇਚਿਤ ਪੇਪਰ ਨਿਕਲਦੇ ਪਏ ਪੇਪਰ ਜਿਹੜੇ ਆ ਉਹ ਤਕਰੀਬਨ ਸਾਰੇ ਪਾਸੇ ਹੀ ਨਿਕਲਦੇ ਪਏ ਆ ਬਾਕੀ ਕੋਟੇ ਦੇ ਹਿਸਾਬ ਨਾਲ ਪੇਪਰ ਨਿਕਲਦੇ ਆ ਕਿ ਜਿੱਥੇ ਜ਼ਿਆਦਾ ਕੋਟਾ ਨਾਰਮਲ ਹੀ ਕਾਲੋ ਪੇਪਰ ਜ਼ਿਆਦਾ ਨਿਕਲਦੇ ਆ ਜਿਵੇਂ ਰਗੂਸੇ ਵਿੱਚ ਕੋਟਾ ਹੈਗਾ ਵਾ ਨਾਨ ਮਨਥ ਵਾਲੇ ਮਤਲਬ ਬਾਵਾ ਕੋਟਾ ਹੈਗਾ ਸੀ ਜਿਸ ਕਰਕੇ ਕਿਹੜੇ ਪੇਪਰ ਆ ਉਹ ਥੋੜੇ ਜਿਹਾ ਜ਼ਿਆਦਾ ਨਿਕਲੇ ਰਗੂਸੇ ਵਾਲੇ ਸਾਈਡ ਤੋਂ ਹੋਰ ਬੜੀਆਂ ਮਤਲਕੀ ਜਗ੍ਹਾ ਹੈਗੀਆਂ ਜਿੱਥੇ ਜਿੱਥੇ ਪੇਪਰ ਨਿਕਲ ਰਿਹਾ ਬਾਸੀ ਤੁਸੀਂ ਟੈਨਸ਼ਨ ਨਾ ਲਓ ਵੇਟ ਕਰੋ ਆਮ ਸਮੇਂ 'ਚ ਤੁਹਾਨੂੰ ਵੀ ਖੁਸ਼ਖਬਰੀ ਮਿਲ ਸਕਦੀ ਆ ਕਿ ਪੇਪਰ ਤੁਹਾਡੇ ਵੀ ਨਿਕਲ ਗਿਆ ਹੋ ਸਕਦਾ ਤੁਹਾਨੂੰ ਇਸ ਵੀਕ ਦੇ ਵਿੱਚ ਵਿੱਚ ਤੁਹਾਡਾ ਕੋਈ ਤੁਹਾਡਾ ਜਿਹੜਾ ਏਜੰਟ ਵਾ ਜਾਂ ਤੁਹਾਡਾ ਜਿਹੜਾ ਮਾਲਕ ਵਾ ਉਹ ਤੁਹਾਨੂੰ ਕੋਈ ਖੁਸ਼ਖਬਰੀ ਸੁਣਾਵੇ ਤੁਹਾਨੂੰ ਮੈਸੇਜ ਕਰੇ ਜਾਂ ਤੁਹਾਨੂੰ ਫੋਨ ਕਰਕੇ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲ ਗਿਆ ਬਾਕੀ ਗੱਲਬਾਤ ਕਰ ਲਈ ਐਪੁਆਇੰਟਮੈਂਟਾਂ ਬਾਰੇ ਐਪੁਆਇੰਟਮੈਂਟਾਂ ਦੀ ਉਹ ਜੀ ਫੀਸ ਤਾਂ ਨਾਰਮਲ ਸਰਕਾਰੀ ਫੀਸ ਹੁੰਦੀ ਆ ਪਰ ਜੇਕਰ ਤੁਸੀਂ ਕਿਸੇ ਏਜੰਟ ਦੇ ਰਾਹੀਂ ਕੰਮ ਕਰਵਾਉ ਮਿਲ ਕੀ ਜਿਹੜੀ ਆਪ ਪੁਆਇੰਟਮੈਂਟ ਤੁਸੀਂ ਆਪ ਨਹੀਂ ਚੁੱਕਦੇ ਤੁਸੀਂ ਏਜੰਟ ਦੇ ਰਾਹੀਂ ਚੁਕਵਾਉਂਦੇ ਜੇ ਅਪੁਆਇੰਟਮੈਂਟ ਉਹ ਵਿੱਚ ਥੋੜੀ ਜੀ ਫੀਸ ਆਪਣੇ ਆਖ ਲਈਏ ਕਿ ਉਹਦੀ ਐਡ ਕਰ ਲਓ ਤੁਸੀਂ ਦੂਜੇ ਦੀ ਏਜੰਟ ਦੀ ਐਡ ਕਰ ਲਓ ਪਰ ਤੁਸੀਂ ਏਜੰਟ ਦੇ ਰਾਹੀਂ ਜੇਕਰ ਕੰਮ ਕਰਵਾਓ ਜੇਕਰ ਤੁਹਾਨੂੰ ਏਜੰਟ ਜਾਣਦਾ ਤੁਹਾਨੂੰ ਉੱਤੇ ਭਰੋਸਾ ਹੈਗਾ ਵਾ ਤੁਸੀਂ ਆਪ ਅਪੁਆਇੰਟਮੈਂਟ ਨਹੀਂ ਚੁੱਕ ਸਕਦੇ ਜੇ ਤੁਸੀਂ ਉਹਨੂੰ ਥੋੜੇ ਮੋਟੇ ਪੈਸੇ ਦੇ ਕੇ ਆਪਣੀ ਇਹ ਟੈਨਸ਼ਨ ਵਾ ਉਹਦੇ ਸਿਰ ਤੇ ਪਾ ਦਿਓ ਉਹ ਤੁਹਾਨੂੰ ਬਾਅਦ ਵਿੱਚ ਆਪੇ ਹੀ ਅਪੁਆਇੰਟਮੈਂਟ ਚੁੱਕ ਕੇ ਲਓ ਕਿਉਂਕਿ ਨਾਰਮਲੀ ਗੱਲ ਵਾ ਕਿ ਅਪੁਆਇੰਟਮੈਂਟ ਚ ਗਲਤ ਹੋ ਗਿਆ ਤਾਂ ਅਪਾਇੰਟਮੈਂਟ ਬਾਅਦ ਵਿੱਚ ਔਕੀ ਹੋ ਜਾਂਦੀ ਹੈ ਮਿਲਣੀ ਜਿਸ ਕਰਕੇ ਜੇਕਰ ਤੁਸੀਂ ਆ ਪਹਿਲਾਂ ਹੀ 에ਜੰਟ ਨਾਲ ਗੱਲਬਾਤ ਕੀਤੀ ਹੋਊਗੀ ਕਿਸੇ ਨਾ ਕਿਸੇ ਨਾਲ ਤੁਸੀਂ ਉਥੇ ਥੋੜੇ-ਮੋਟੇ ਪੈਸੇ ਪੇ ਕੀਤੇ ਹੋਣਗੇ ਸਾਰੀ ਸਿਰਦਰਦੀ ਇਹ ਤੁਹਾਡੇ 에ਜੰਟ ਦੀ ਹੋਊਗੀ ਉਹ ਤੁਹਾਨੂੰ ਆਪੇ ਹੀ ਆਪਣਾ ਰੈਫਰੈਂਸ ਨੰਬਰ ਲੈ ਕੇ ਦੇਊਗਾ ਕਿ ਜਦੋਂ ਆਪਾਂ ਅਪਾਇੰਟਮੈਂਟ ਬੁੱਕ ਕਰਦੇ ਆ ਰੈਫਰੈਂਸ ਨੰਬਰ ਪਹਿਲਾਂ ਮਿਲਦਾ ਵਾ ਉਸ ਤੋਂ 2 ਦਿਨ ਬਾਅਦ ਜਾਂ ਹਫਤੇ ਬਾਅਦ ਜਾਂ 3 ਦਿਨ ਬਾਅਦ ਇੱਕ ਹਫਤੇ ਤੋਂ ਪਹਿਲਾਂ ਪਹਿਲਾਂ ਕਈ ਵਾਰ ਇੱਕ ਹਫਤੇ ਤੋਂ ਬਾਅਦ ਵੀ ਏੜੀ ਵਾ ਅਪਾਇੰਟਮੈਂਟ ਆ ਜਾਂਦੀ ਹੈ ਕਿ ਤੁਹਾਡੀ ਏੜੀ ਆ ਇਸ ਦਿਨ ਦੀ ਅਪਾਇੰਟਮੈਂਟ ਹੈਗੀ ਆ ਅਪਾਇੰਟਮੈਂਟਾਂ ਜਿਹੜੀਆਂ ਹੁਣ ਮ ਜੂਨ ਜੁਲਾਈ ਅਗਸਤ ਸਾਰੇ ਬੁੱਕ ਹੋਏ ਪਿਆ ਹੁਣ ਜਿਹੜੀਆਂ ਅਪਾਇੰਟਮੈਂਟਾਂ ਮਿਲਦੀਆਂ ਵਾ ਉਹ ਸਤੰਬਰ ਜਾਂ ਸਤੰਬਰ ਤੋਂ ਅ ਨੈਕਸਟ ਅਗਲੇ ਮਹੀਨੇ ਮਿਲਦੀਆਂ ਪਈਆਂ ਵਾ ਉਸ ਤੋਂ ਪਹਿਲਾਂ ਦੀ ਅਪਾਇੰਟਮੈਂਟ ਜਿਹੜੀ ਆ ਉਹ ਨਹੀਂ ਮਿਲਦੀ ਕਿਉਂਕਿ ਨਾਰਮਲੀ ਗੱਲ ਵਾ ਪੇਪਰ 9 ਮੰਥ ਵਾਲੇ ਬਹੁਤ ਨਿਕਲੇ ਸੀ ਕਈ ਪਿਛਲੇ ਸਾਲ ਵਾਲੇ ਵੀ ਵੀਰਪਰਾ ਹੈਗੇ ਸੀ ਜਿਹੜੇ ਅਪਾਇੰਟਮੈਂਟ ਓਪਨ ਹੋਣ ਦੀ ਵੇਟ ਕਰਦੇ ਸੀ ਅਪਾਇੰਟਮੈਂਟਾਂ ਚਲੋ ਓਪਨ ਹੋਈਆਂ ਸਾਰਾ ਕੁਝ ਸਹੀ ਚੱਲ ਰਿਹਾ ਵਾ ਤੇ ਹੁਣ ਜਿਹੜੀਆਂ ਵਾ ਅਪਾਇੰਟਮੈਂਟਾਂ ਉਹ ਸਤੰਬਰ ਮਹੀਨੇ ਜਾਂ ਉਸ ਤੋਂ ਅਗਲੇ ਮਹੀਨੇ ਬਾਕੀ ਲੀਏਗੀ ਸਤੰਬਰ ਅਕਤੂਬਰ ਦੀਆਂ ਅਪਾਇੰਟਮੈਂਟਾਂ ਜਿਹੜੀਆਂ ਵਾ ਹੁਣ ਮਿਲਦੀਆਂ ਪਈਆਂ ਵਾ ਜਿਸੇ ਕੋਈ ਵੀਰਪਰਾ ਹੋਣ ਅਪਾਇੰਟਮੈਂਟ ਜਿਹੜੀ ਆ ਉਹ ਬੁੱਕ ਕਰਦਾ ਵਾ ਬਾਕੀ ਆਪਾਂ ਵੀਜ਼ੇ ਦੀ ਗੱਲਬਾਤ ਕਰ ਲਈਏ ਵੀਜ਼ਾ ਜਿਹੜਾ ਵਾ ਉਹ ਨਾਰਮਲੀ ਗੱਲ ਵਾ ਕਿ ਐਨ.ਚ.ਐਮ ਦੇ ਵਿੱਚ ਵਿੱਚ ਆਪਾਂ ਕਹਿ ਲਈਏ ਕਿ ਕਈ ਵਾਰ ਤਾਂ 2 ਹਫ਼ਤਿਆਂ ਦੇ ਵਿੱਚ ਵਿੱਚ ਵੀ ਵੀਜ਼ਾ ਆ ਜਾਂਦਾ ਵਾ ਬਾਕੀ ਤੁਹਾਡੇ ਡਿਪੈਂਡ ਹੁੰਦਾ ਕਿ ਤੁਹਾਡੇ ਡਾਕੂਮੈਂਟ ਦੇ ਪੈਣ ਹੁੰਦਾ ਵਾ refugee ਦਾ ਕਾਰਨ ਮੇਨ ਦੋ ਕਾਰਨ ਵਾਰ ਰਫਿਊਜੀ ਜਿਨਾਂ ਨੂੰ ਮਿਲਦੀ ਆ ਪਹਿਲਾ ਕਾਰਨ ਹੁੰਦਾ ਕਿ ਜੇਕਰ ਤੁਸੀਂ ਡਾਕੂਮੈਂਟ ਕੁਝ ਵਿੱਚ ਗਲਤ ਗੋਲਤ ਲਾਇਆ ਵਾ ਜਿਵੇਂ ਕਿ ਤੁਹਾਡੇ ਪੇਪਰ ਆ ਕੰਟਰਕਸ਼ਨ ਵਾਲ ਤੁਸੀਂ ਆਪਣਾ ਇਹੜਾ ਸਰਟੀਫਿਕੇਟ ਨਾਲ ਲਾਤਾ ਵਾ ਖੇਤੀ ਬਾੜੀ ਵਾਲਾ ਐਕਸਪੀਰੀਅੰਸ ਲਾਤਾ ਵਾ ਨੋਰਮਲੀ ਗਲਤ ਆ ਡਾਡਾ ਵਾ ਉਹ ਰਫਿਊਜੀ ਪਾ ਦੇਣੀ ਉਹਨਾਂ ਨੇ ਪਹਿਲਾਂ ਕੀ ਹੁੰਦਾ ਸੀ ਪਹਿਲਾਂ ਲੱਗ ਜਾਂਦਾ ਹੁੰਦਾ ਸੀ ਵੀਜ਼ਾ ਪਰ ਹੁਣ ਥੋੜੀ ਜੀ ਪ੍ਰੋਬਲਮ ਪਾਈ ਹੈ ਚੈਕਿੰਗ ਜ਼ਿਆਦੀ ਕਰਦੇ ਆ ਜਿਸ ਕਰਕੇ ਇਹੜਾ ਵਾ ਉਹ ਵੀਜ਼ਾ ਨਹੀਂ ਲਾਉਂਦੇ ਦੂਜਾ ਕਾਰਨ ਹੈਗਾ ਵਾ ਤੁਹਾਡੇ ਮਾਲਕ ਨੂੰ ਜਿਹੜੀ ਮੇਲ ਭੇਜਦੇ ਆ ਜੇਕਰ ਉਹ ਜੇਕਰ ਪਰ ਮਾਲਕ ਕਨਫਰਮ ਕਰ ਦਿੰਦਾ ਵਾ ਉਹ ਮੇਲ ਤੇ ਫਿਰ ਨਾਰਮਲ ਹੀ ਗੱਦਾ ਡਾਡਾ ਵੀਜ਼ਾ ਵਾ ਉਹ ਲੱਗ ਜਾਣਾ ਵਾ ਬਾਕੀ ਟੈਨਸ਼ਨ ਨਾ ਲੋ ਜੇਕਰ ਤੁਸੀਂ ਏਜੰਟਾਂ ਨਾਲ ਆਪਣਾ ਗੱਲ ਕੀਤੀ ਹਿੰਦੀ ਆ ਫਿਰ ਮਾਲਕ ਕਨਫਰਮ ਕਰਨ ਤੋਂ ਨਾ ਨਹੀਂ ਕਰਦੇ ਕਨਫਰਮ ਕਰਦੇ ਕਿਉਂਕਿ ਨਾਰਮਲ ਹੀ ਗੱਲ ਵਾ ਮਾਲਕਾਂ ਨੂੰ ਵੀ ਪੈਸੇ ਪਹੁੰਚਣੇ ਆ ਇਸ ਚੀਜ਼ ਦੇ ਤੇ ਜੇ ਤਾਂ ਹੀ ਮਿਲਨੇ ਆ ਜੇਕਰ ਵੀਜ਼ਾ ਲੱਗੂਗਾ ਜੇਕਰ ਤੁਸੀਂ ਆਪਣੇ ਮਾਲਕਾ ਦੇ ਨਾਲ ਪੈਸਾ ਦੀ ਗੱਲ ਵੀਜ਼ਾ ਲੱਗਣ ਤੋਂ ਬਾਅਦ ਦੀ ਕੀਤੀ ਆ ਕਈ ਵੀਰ ਭਰਾ ਹੈਗੇ ਜਿਨ੍ਹਾਂ ਨੇ ਵੀਜ਼ਾ ਲੱਗਣ ਤੋਂ ਬਾਅਦ ਦੀ ਗੱਲ ਕਰਦੇ ਆ ਸਭ ਤੋਂ ਬੈਸਟ ਵਧੀਆ ਵੇਵ ਆਉ ਵਾਲਾ ਜੇਕਰ ਤੁਸੀਂ ਗੱਲ ਜਿਹੜੀ ਆ ਵੀਜ਼ਾ ਲੱਗਣ ਤੋਂ ਬਾਅਦ ਦੀ ਕੀਤੀ ਆ ਪਰ ਜੇਕਰ ਤੁਸੀਂ ਪਹਿਲਾਂ ਕੀਤੀ ਆ ਤੁਸੀਂ ਫਿਰ ਵੀ ਧਿਆਨ ਰੱਖੋ ਥੋੜੇ ਮੋਟੇ ਪੈਸੇ ਆਪਣੇ ਥੱਲੇ ਰੱਖੋ ਤਾਂ ਜੋ ਤੁਸੀਂ ਜੇ ਕਰਾੜਾ ਵੀਜ਼ਾ ਨਹੀਂ ਲੱਗਦਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਪੈਂਦੀ ਤੁਸੀਂ ਆਪਣੇ ਏਜੰਟ ਨੂੰ ਕੁਝ ਨਾ ਕੁਝ ਕਹਿ ਸਕੋ ਟੈਨਸ਼ਨ ਨਾ ਲਓ ਵੀਜ਼ਾ ਲੱਗੀ ਜਾਣੇ ਆ ਜੇਕਰ ਤੁਹਾਡੇ ਪੇਪਰ ਨਾ ਵੀ ਨਿਕਲਣਗੇ ਫਿਰ ਵੀ ਟੈਨਸ਼ਨ ਨਾ ਲਓ ਮੈਂ ਤੁਹਾਨੂੰ ਹੌਸਲਾ ਹੀ ਦੇ ਦਿੰਦਾ ਕਿ ਜੇਕਰ ਤੁਹਾਡਾ ਵੀਜ਼ਾ ਨਹੀਂ ਵੀ ਨਾ ਤੁਹਾਡਾ ਪੇਪਰ ਆਪਾਂ ਕਹਿ ਲਈਏ ਕਿ ਨਹੀਂ ਨਿਕਲਦੇ ਇਸ ਹਫਤੇ ਦੇ ਵਿੱਚ ਜਾਂ ਇਸ ਆਪਾਂ ਕਹਿ ਲਈਏ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਪੇਪਰ ਨਹੀਂ ਨਿਕਲਦੇ ਜਾਂ ਉਸ ਤੋਂ ਬਾਅਦ ਤੁਸੀਂ ਫਿਰ ਟਰਾਈ ਕਰ ਸਕਦਾ ਤੁਹਾਡੇ ਕੋਲ ਇੱਕ ਆਪਸ਼ਨ ਹੋਰ ਹੈ ਕਿਉਂਕਿ ਪੇਪਰ ਜਿਹੜੇ ਆ ਉਹ ਫਿਰ ਅਕਤੂਬਰ ਦੇ ਵਿੱਚ ਓਪਨ ਹੋਣੇ ਆ ਤੁਸੀਂ ਵੇਟ ਕਰੋ ਜਦ ਪੇਪਰ ਨਿਕਲ ਜਾਣਗੇ ਸਭ ਤੋਂ ਵਧੀਆ ਵਾ ਪਰ ਤੁਸੀਂ ਟੈਨਸ਼ਨ ਨਾ ਲਓ ਜੇਕਰ ਪੇਪਰ ਨਾ ਵੀ ਨਿਕਲਣਗੇ ਤੁਹਾਡੇ ਕੋਲ ਇੱਕ ਹੋਰ ਚਾਂਸ ਹੈਗਾ ਵਾ ਤੁਸੀਂ ਅਕਤੂਬਰ ਦੇ ਵਿੱਚ ਫਿਰ ਤੋਂ ਪੇਪਰ ਜਿਹੜੇ ਆ ਉਹ ਫਿਲ ਕਰ ਸਕਦੇ ਜੀ ਬਾਕੀ ਜਦੋਂ ਕੋਈ ਆਪਾਂ ਨੂੰ ਨਵੀਆਂ ਪੋਸਟ ਮਿਲਦੀ ਆ ਪੇਪਰਾਂ ਬਾਰੇ ਕੀ ਕਿਥੋ ਕਿਥੇ ਪੇਪਰ ਹੋਰ ਨਿਕਲੇ ਆਪਾਂ ਨਵੀਂ ਵੀਡੀਓ ਤੁਹਾਨੂੰ ਜਰੂਰ ਪਾ ਕੇ ਦੱਸਾਂਗੇ ਇਸ ਵੀਡੀਓ ਸਿਰਫ ਇੰਨਾ ਹੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਉਹਨੇ ਚਿਰ ਲਈ ਸਤਿ ਸ੍ਰੀ ਅਕਾਲ ਜੀ ਤੇ ਟੇਕ ਕੇਅਰ ਜੀ